ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ। ਉੱਤੋਂ ਆ ਗਈ ਸਰਕਾਰ ਵੱਲੋਂ ਤਾਰ, ਫੌਜੀ ਵੀਰਾ ਤੋਰ ਚੱਲਿਆ। ਕੱਟ ਕੇ ਛੁੱਟੀ ਦੇ ਦਿਨ ਚਾਰ, ਫੌਜੀ ਵੀਰਾ ਤੋਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਉਹ ਤੋਰਦੀ ਹੈ ਮਾਤਾ ਹੱਥੀਂ ਜਾਨ ਤੋਂ ਪਿਆਰੇ ਨੂੰ, ਛਾਤੀ ਨਾਲ ਲਾ ਲਿਆ ਹੈ ਅੱਖੀਆਂ ਦੇ ਤਾਰੇ ਨੂੰ।
ਉਹ ਤੋਰਦੀ ਹੈ ਹੱਥੀਂ ਮਾਤਾ ਜਾਨ ਤੋਂ ਪਿਆਰੇ ਨੂੰ, ਛਾਤੀ ਨਾਲ ਲਾ ਲਿਆ ਹੈ ਅੱਖੀਆਂ ਦੇ ਤਾਰੇ ਨੂੰ।
ਨਾਲੇ ਦਿੱਤਾ ਜਾਂਦੀ ਵਾਰ ਦਾ ਪਿਆਰ, ਫੌਜੀ ਵੀਰਾ ਤੋਰ ਚੱਲਿਆ।
ਕੱਟ ਕੇ ਛੁੱਟੀ ਦੇ ਦਿਨ ਚਾਰ, ਫੌਜੀ ਵੀਰਾ ਤੋਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਉਹ ਤੋਰਦੀਆਂ ਵੀਰ ਭੈਣਾਂ ਜਾਨ ਤੋਂ ਪਿਆਰੀਆਂ, ਘੁੱਟ ਘੁੱਟ ਸੀਨੇ ਨਾਲ ਲਾਉਂਦੀਆਂ ਨੇ ਸਾਰੀਆਂ।
ਤੋਰਦੀਆਂ ਵੀਰ ਭੈਣਾਂ ਜਾਨ ਤੋਂ ਪਿਆਰੀਆਂ, ਘੁੱਟ ਘੁੱਟ ਸੀਨੇ ਨਾਲ ਲਾਉਂਦੀਆਂ ਨੇ ਸਾਰੀਆਂ।
ਹੰਝੂ ਛਲਕ ਪਏ ਅੱਖੀਆਂ ਚੋਂ ਬਾਹਰ, ਫੌਜੀ ਵੀਰਾ ਤੋਰ ਚੱਲਿਆ।
ਕੱਟ ਕੇ ਛੁੱਟੀ ਦੇ ਦਿਨ ਚਾਰ, ਫੌਜੀ ਵੀਰਾ ਤੋਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਮੋਹ ਹੁੰਦਾ ਜੱਗੋਂ ਵੱਖ ਭੈਣਾਂ ਦਾ ਭਰਾ ਨਾ, ਲੱਗੇ ਕਦੇ ਸੱਚੇ ਸਾਹਿਬਾ ਤੱਤੀ ਨੂੰ ਵਾ ਨਾ।
ਮੋਹ ਹੁੰਦਾ ਜੱਗੋਂ ਅੱਖ ਭੈਣਾਂ ਦਾ ਭਰਾ ਨਾ, ਲੱਗੇ ਕਦੇ ਸੱਚੀ ਸਾਹਿਬਾ ਤੱਤੀ ਨੂੰ ਆਨਾ।
ਸੱਚੇ ਸਾਹਿਬ ਅੱਗੇ ਕਰਨ ਪੁਕਾਰ, ਫੌਜੀ ਵੀਰਾ ਤੁਰ ਚੱਲਿਆ।
ਕੱਟ ਕੇ ਛੁੱਟੀ ਦੀ ਦਿਨ ਚਾਰ, ਫੌਜੀ ਵੀਰਾ ਤੋਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਰੀਝਾਂ ਕਰੀ ਵੀਰਾ ਮਾਂ ਬਾਪ ਦੀਆਂ ਪੂਰੀਆਂ, ਚਾਵਾਂ ਨਾਲ ਪਾ ਲਿਆ ਖਵਾ ਕੇ ਤੈਨੂੰ ਚੂਰੀਆਂ।
ਰੀਝਾਂ ਕਰੀ ਵੀਰਾ ਮਾਂ ਬਾਪ ਦੀਆਂ ਪੂਰੀਆਂ, ਚਾਵਾਂ ਨਾਲ ਪਾਲਿਆ ਖਵਾ ਕੇ ਤੈਨੂੰ ਚੂਰੀਆਂ।
ਸਾਡਾ ਤੇਰੇ ਨਾਲ ਵਸੇ ਸੰਸਾਰ, ਫੌਜੀ ਵੀਰਾ ਤੁਰ ਚੱਲਿਆ।
ਕੱਟ ਕੇ ਛੁੱਟੀ ਦੇ ਦਿਨ ਚਾਰ, ਫੌਜੀ ਵੀਰਾ ਤੋਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਲੰਮੀ ਛੁੱਟੀ ਲੈ ਕੇ ਵੀਰਾ ਸਾਹਿਬ ਕੋਲੋਂ ਆਵੀਂ ਤੂੰ, ਬੰਨ ਕੇ ਤੇ ਸੇਰੇ ਸੋਹਣੀ ਭਾਬੀ ਨੂੰ ਵਿਆਵੀਂ ਤੂੰ।
ਲੰਮੀ ਛੁੱਟੀ ਲੈ ਕੇ ਵੀਰਾ ਸਾਹਿਬ ਕੋਲੋਂ ਆਵੀਂ ਤੂੰ, ਬੰਨ ਕੇ ਤੇ ਸੇਰੇ ਸੋਹਣੀ ਭਾਬੀ ਨੂੰ ਵਿਆਵੀਂ ਤੂੰ।
ਉਹ ਘਰ ਬਾਬਲ ਦੇ ਆਵੇਗੀ ਬਹਾਰ, ਘਰ ਬਾਬਲ ਦੇ ਆਵੇਗੀ ਬਹਾਰ, ਫੌਜੀ ਵੀਰਾ ਤੋਰ ਚੱਲਿਆ।
ਕੱਟ ਕੇ ਛੁੱਟੀ ਦੇ ਦਿਨ ਚਾਰ, ਫੌਜੀ ਵੀਰਾ ਤੋਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਜੋੜ ਹੱਥ ਬਾਪ ਦੇ ਝੁਕਾਇਆ ਸੀਸ ਚਰਨੀ, ਰੱਬ ਅੱਗੇ ਇਹੋ ਅਰਦਾਸ ਮਾਤਾ ਕਰਨੀ।
ਹੱਥ ਜੋੜ ਬਾਪ ਦੇ ਝੁਕਾਇਆ ਸੀਸ ਚਰਨੀ, ਰੱਬ ਅੱਗੇ ਇਹੋ ਅਰਦਾਸ ਮਾਤਾ ਕਰਨੀ।
ਰੱਖੇ ਸਿਰ ਉੱਤੇ ਹੱਥ ਕਰਤਾਰ, ਫੌਜੀ ਵੀਰਾ ਤੁਰ ਚੱਲਿਆ।
ਕੱਟ ਕੇ ਛੁੱਟੀ ਦੇ ਦਿਨ ਚਾਰ, ਫੌਜੀ ਵੀਰਾ ਤੁਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਉਹ ਤੋਰ ਦਿੱਤਾ ਫੌਜੀ ਹੱਥੀਂ ਵੱਲ ਕਾਰਗਿਲ ਦੇ, ਜਿਵੇਂ ਅਸਮਾਨ ਦਿਸੇ ਮਾਪਿਆਂ ਨੂੰ ਹਿੱਲਦੇ।
ਤੋਰ ਦਿੱਤਾ ਫੌਜੀ ਹੱਥੀਂ ਵੱਲ ਕਾਰਗਿਲ ਦੇ, ਜਿਵੇਂ ਅਸਮਾਨ ਦਿਸੇ ਮਾਪਿਆਂ ਨੂੰ ਹਿੱਲਦੇ।
ਅੱਗੇ ਸੁਣੋ ਜਰਨੈਲ ਦੇ ਵਿਚਾਰ, ਅੱਗੇ ਸੁਣੋ ਜਰਨੈਲ ਦੇ ਵਿਚਾਰ, ਫੌਜੀ ਵੀਰਾ ਤੁਰ ਚੱਲਿਆ।
ਕੱਟ ਕੇ ਛੁੱਟੀ ਦੇ ਦਿਨ ਚਾਰ, ਫੌਜੀ ਵੀਰਾ ਤੁਰ ਚੱਲਿਆ। ਛੁੱਟੀਏ ਨੀ ਛੁੱਟੀਏ, ਦਿਨਾਂ ਵਿੱਚ ਮੁੱਕੀਏ।
ਦਿਨਾਂ ਵਿੱਚ ਮੁੱਕੀਏ।